ਚੰਡੀਗੜ੍ਹ ਦੇ ਸਪੈਲਿੰਗ ਆ ਜਿਹੜੇ, ਉਹ ਕਾਂਗਰਸੀਆਂ ਨੂੰ ਨਹੀਂ ਆਉਂਦੇ, ਉਹ ਅਕਾਲੀਆਂ ਨੂੰ ਨਹੀਂ ਆਉਂਦੇ, ਉਹ ਸਰਦਾਰ ਭਗਵੰਤ ਮਾਨ ਨੂੰ ਆਉਂਦੇ ਆ ਚੰਡੀਗੜ੍ਹ ਦੇ ਸਪੈਲਿੰਗ। ਚੰਡੀਗੜ੍ਹ ਤੇ ਬੜੇ ਦਿਨ ਰੌਲਾ ਚੱਲਿਆ ਤੇ ਗਾਗਾ ਤੇ ਰੌਲਾ ਚੱਲਿਆ, ਡੱਡੇ ਸਿਹਾਰੀ ਦਾ ਰੌਲਾ ਚੱਲਿਆ, ਪਰ ਇਹ ਰੌਲਾ ਚੱਲਣ ਵਾਲੀ ਗੱਲ ਨਹੀਂ ਸੀਗੀ। ਸਭ ਤੋਂ ਵੱਡੀ ਗੱਲ ਤਾਂ ਮੈਂ ਮਾਨ ਸਾਹਿਬ ਜੀ ਆਪ ਨੂੰ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਚੰਡੀਗੜ੍ਹ ਸ਼ਬਦ ਆ, ਪੰਜਾਬੀ ਆਉਂਦੀ ਹੈ ਕਿ ਨਹੀਂ ਆਉਂਦੀ ਕਿਸੇ ਮੰਤਰੀ ਨੂੰ, ਇਹ ਕੋਈ ਮੁੱਦਾ ਨਹੀਂਗਾ, ਇਹ ਕੋਈ ਮੁੱਦੇ ਦੀਆਂ ਗੱਲਾਂ ਨਹੀਂ ਗੀਆਂ। ਉਦਾਹਰਨ ਤੌਰ ਤੇ ਕਿ ਚੰਡੀਗੜ੍ਹ ਦੇ ਸਪੈਲਿੰਗ ਕਾਂਗਰਸ ਨੂੰ ਨਹੀਂ ਆਉਂਦੇ ਤੇ ਉਹ ਕਾਂਗਰਸ ਦੇ ਜਿਹੜੇ ਮੰਤਰੀ, ਉਹ ਚੰਡੀਗੜ੍ਹ ਦਾ ਟੈਸਟ ਦੇਣਗੇ ਵੀ ਕਿਹਨੂੰ? ਕਿਹਨੂੰ ਦੇਣਗੇ ਟੈਸਟ ਉਹ? ਉਹਨਾਂ ਦੀਆਂ ਪੈਨਸ਼ਨਾਂ, ਉਹਨਾਂ ਦੀਆਂ ਤਨਖਾਹਾਂ, ਉਹਨਾਂ ਕੋਲ ਤੁਹਾਡੇ ਤਰ੍ਹਾਂ ਗਨਮੈਨ, ਉਹ ਕਿਹਨੂੰ ਉਹ ਦੇਣਗੇ ਟੈਸਟ? ਉਹ ਟੈਸਟ ਲੈਂਦੇ ਆ, ਨਾ ਕਿ ਟੈਸਟ ਤੁਹਾਨੂੰ ਦੇਣਗੇ। ਯਾਦ ਰੱਖੋ ਇਹ ਗੱਲ। ਪਰ ਚੰਡੀਗੜ੍ਹ ਦੇ ਸਪੈਲਿੰਗ ਕਾਂਗਰਸੀਆਂ ਨੂੰ ਤਾਂ ਨਹੀਂ ਆਉਂਦੇ, ਚੰਡੀਗੜ੍ਹ ਦੇ ਸਪੈਲਿੰਗ ਪੰਜਾਬੀ ਦੇ ਵਿੱਚ ਅਕਾਲੀ ਦਲ ਨੂੰ ਨਹੀਂ ਆਉਂਦੇ। ਪਰ ਰੌਲਾ ਇੱਥੇ ਆ ਕਿ ਜਿਹੜੇ ਨੌਜਵਾਨ, ਜਿਹੜੇ ਕੱਚੇ ਅਧਿਆਪਕ ਜਾਂ ਜਿਹੜੇ ਟੀਚਰ ਲੱਗਣ ਵਾਸਤੇ ਇੰਨੇ ਸਾਲਾਂ ਤੋਂ ਕੁੱਟ ਖਾ ਰਹੇ ਆ, ਉਹਨਾਂ ਨੂੰ ਚੰਡੀਗੜ੍ਹ ਦੇ ਸਪੈਲਿੰਗ ਆਉਂਦੇ ਆ, ਉਹਨਾਂ ਦਾ ਕਿਸੇ ਨੇ ਕੀ ਮੁੱਲ ਪਾਇਆ? ਸਭ ਤੋਂ ਵੱਡੀ ਗੱਲ ਇੱਥੇ ਆ। ਇੱਥੇ ਬੜੇ ਨੌਜਵਾਨ, ਸਾਡੀਆਂ ਧੀਆਂ ਭੈਣਾਂ ਪੜ੍ਹ ਲਿਖ ਕੇ ਅੱਜ ਝੋਨਾ ਲਾਉਂਦੀਆਂ ਫਿਰਦੀਆਂ, ਅੱਜ ਨੌਜਵਾਨ ਪੜ੍ਹ ਲਿਖ ਕੇ ਝੋਨਾ ਲਾਉਂਦੇ ਫਿਰਦੇ ਆ, ਦਿਹਾੜੀਆਂ ਜਾਈ ਜਾਂਦੇ ਆ, ਉਹਨਾਂ ਨੂੰ ਚੰਡੀਗੜ੍ਹ ਦੇ ਸਪੈਲਿੰਗ ਆਉਂਦੇ ਆ, ਉਹਨਾਂ ਦਾ ਮੁੱਲ ਕਿਸੇ ਨੇ ਕੀ ਪਾਇਆ? ਕਾਸ਼ ਕਿਤੇ ਤੁਹਾਡੇ ਤਰ੍ਹਾਂ ਵੀ ਉਹਨਾਂ ਨੂੰ ਚੰਡੀਗੜ੍ਹ ਦੇ ਸਪੈਲਿੰਗ ਲਿਖਣੇ ਨਾ ਆਉਂਦੇ ਤਾਂ ਮੈਂ ਗਰੰਟੀ ਦੇ ਨਾਲ ਕਹਿਣਾ ਕਿ ਅੱਜ ਉਹ ਵੀ ਮੁੱਖ ਮੰਤਰੀ ਹੁੰਦੇ। ਜੇਕਰ ਮੁੱਦਿਆਂ ਦੀ ਲੜਾਈ ਲੜਨੀ ਆ, ਚੰਡੀਗੜ੍ਹ ਚੰਡੀਗੜ੍ਹ ਹੀ ਰਹਿ ਜੂਗਾ। ਕਿਸੇ ਫਿਲਮ ਦੇ ਵਿੱਚ ਸੀਗਾ, ਜੇ ਚੰਡੀਗੜ੍ਹ ਢਹਿ ਜੂ, ਪਿੰਡਾਂ ਵਰਗਾ ਤਾਂ ਰਹਿ ਜੂ, ਜੇ ਪਿੰਡ ਹੀ ਢਹਿ ਜੂ, ਪੱਲੇ ਕੀ ਰਹਿ ਜੂ? ਹੁਣ ਗੱਲ ਇੱਥੇ ਆ ਕਿ ਜਿਨ੍ਹਾਂ ਨੂੰ ਤੁਸੀਂ ਸਵਾਲ ਕਰਦੇ ਆ, ਉਹ ਚੰਡੀਗੜ੍ਹ ਆ, ਜੇਕਰ ਢਹਿ ਜਾਣਗੇ, ਪਿੰਡਾਂ ਵਰਗੇ ਰਹਿ ਜਾਣਗੇ, ਪਰ ਜਿਹੜੇ ਆਮ ਲੋਕ ਆ, ਇਹ ਤਾਂ ਪਿੰਡ ਆ, ਜੇ ਇਹੀ ਢਹਿ ਗਏ, ਇਹਨਾਂ ਦੇ ਪੱਲੇ ਕੀ ਰਹਿ ਜੂ? ਅੱਜ ਇਹਨਾਂ ਦੇ ਪੱਲੇ ਕੱਖ ਵੀ ਨਹੀਂਗਾ। ਮਾਨ ਸਾਹਿਬ, ਮੇਰੀਆਂ ਗੱਲਾਂ ਕੋਈ ਇੱਥੇ ਝੂਠ ਨਹੀਂ ਗੀਆਂ। ਜੇਕਰ ਮੁੱਦਿਆਂ ਦੀ ਲੜਾਈ ਲੜਨੀ ਆ ਤਾਂ ਜਿਹੜੇ ਪੱਥਰੀਆਂ ਦੇ ਦਰਦ ਦੇ ਨਾਲ ਅੱਜ ਚੂਕਦੇ ਪਏ ਆ ਮੰਜਿਆਂ ਤੇ, ਉਹਨਾਂ ਵਾਸਤੇ ਗੱਲ ਕਰੋ, ਮੁੱਦਾ ਉਹਨਾਂ ਵਾਸਤੇ ਚੱਕੋ।
ਉਹਨਾਂ ਨੇ ਆਪਰੇਸ਼ਨ ਕਰਾਉਣਾ ਤੇ 5 ਲੱਖ ਵਾਲਾ ਕਾਰਡ ਉਹਨਾਂ ਦਾ ਚੱਲ ਨਹੀਂ ਰਿਹਾ ਤੇ ਉਹ ਵਿਚਾਰੇ ਰੌਲਾ ਪਾਈ ਜਾਂਦੇ ਆ ਕਿ ਸਾਡਾ ਜਿਹੜਾ ਕਾਰਡ ਆ ਉਹ ਚੱਲਦਾ ਨਹੀਂ ਤੇ ਕੋਲ ਉਹਨਾਂ ਦੇ ਪੈਸੇ ਨਹੀਂ। ਮੁੱਦਾ ਇਹ ਆ ਪੰਜਾਬ ਦੇ ਲੋਕੋ, ਮੁੱਦਾ ਇਹ ਆ, ਮੁੱਦਾ ਇਹ ਆ ਮਾਨ ਸਾਹਿਬ। ਦੂਸਰੀ ਗੱਲ, ਕੋਈ ਰੀੜ੍ਹ ਦੀ ਹੱਡੀ ਵਾਲਾ ਉਹ ਵਿਚਾਰਾ ਮੰਜੇ ਤੇ ਚੂਕਦਾ ਪਿਆ ਤੇ ਉਹ ਜਦੋਂ ਦਿਨ ਦਿਹਾੜ ਆਉਂਦੇ ਆ, ਉਹ ਆਪਦੇ ਬੱਚਿਆਂ ਵੱਲ ਵੇਂਹਦਾ ਤੇ ਰਜਾਈ ਦੇ ਵਿੱਚ ਮੂੰਹ ਕਰਕੇ, ਕੰਬਲ ਦੇ ਵਿੱਚ ਮੂੰਹ ਕਰਕੇ ਉੱਚੀ ਉੱਚੀ ਰੋਂਦਾ, ਪਰ ਰੋਣ ਦੀ ਆਵਾਜ਼ ਨਹੀਂ ਆਉਣ ਦਿੰਦਾ ਕਿ ਮੇਰੇ ਜਿਹੜੇ ਬੱਚੇ ਆ ਅੱਜ ਦਿਨ ਦਿਹਾੜ ਤੇ, ਦੀਵਾਲੀ ਤੇ, ਲੋਹੜੀ ਤੇ, ਹੋਲੀ ਤੇ ਅੱਜ ਦੁਖੀ ਹੋਏ ਪਏ ਆ। ਜੇ ਮੈਂ ਵੀ ਅੱਜ ਠੀਕ ਹੁੰਦਾ, ਜੇ ਸਰਕਾਰ ਚੰਗੀ ਹੁੰਦੀ, ਮੇਰਾ ਇਲਾਜ ਹੋਇਆ ਹੁੰਦਾ ਤੇ ਮੈਂ ਆਪਦੇ ਬੱਚਿਆਂ ਨੂੰ ਰੰਗ ਲਿਆ ਕੇ ਦਿੰਦਾ, ਜੇ ਦੀਵਾਲੀ ਆ ਤਾਂ ਪਟਾਕੇ ਲਿਆ ਕੇ ਦਿੰਦਾ, ਜੇ ਲੋਹੜੀ ਆ ਤੇ ਉਹਨਾਂ ਨੂੰ ਭਾਈ ਮੈਂ ਆਹ ਲੋਹੜੀ ਦਾ ਸਮਾਨ ਲਿਆ ਕੇ ਦਿੰਦਾ, ਪਰ ਮੈਂ ਇੱਥੇ ਬਿਮਾਰ ਪਿਆ। ਰੱਬਾ, ਸਰਕਾਰ ਬਣਾਈ ਲੋਕਾਂ ਦੀ, ਲੋਕ ਬਣਾਏ ਤੇਰੇ, ਤੇ ਅੱਜ ਉਹ ਸਰਕਾਰ ਸਾਡਾ ਪਤਾ ਨਹੀਂ ਲੈਂਦੀ। ਉਹ ਕਾਰਾਂ ਜੀਪਾਂ ਤੇ ਘੁੰਮਦੀ ਆ, ਉਹ ਨਾਲ ਗਨਮੈਨਾਂ ਨੂੰ ਲੈ ਕੇ ਘੁੰਮਦੀ ਆ ਤੇ ਸਾਡੇ ਪੱਲੇ ਕੱਖ ਨਹੀਂ। ਜੇ ਮੁੱਦਾ ਤੇ ਬੋਲੀਏ, ਮੁੱਦਾ ਚਿੱਟੇ ਦਾ, ਚੰਡੀਗੜ੍ਹ ਮੁੱਦਾ ਨਹੀਂ ਗਾ। ਮੈਂ ਕਿੰਨੇ ਵਾਰੀ ਕਿਹਾ, ਚੰਡੀਗੜ੍ਹ ਮੁੱਦਾ ਨਹੀਂ ਗਾ। ਚਾਹੇ ਉਹਨੂੰ ਡੱਡੇ ਨੂੰ ਸਿਹਾਰੀ ਲਾ ਦਿਓ, ਚਾਹੇ ਲਾ ਦਿਓ ਬਿਹਾਰੀ, ਸਪੈਲਿੰਗ ਗਲਤ ਲਿਖ ਸਕਦੇ ਆ, ਪਰ ਚੰਡੀਗੜ੍ਹ ਚੰਡੀਗੜ੍ਹ ਹੀ ਰਹੂਗਾ। ਉਹ ਇੱਥੋਂ ਸਾਨੂੰ 450, 500 ਕਿਲੋਮੀਟਰ ਆ, ਸਾਨੂੰ ਓਨੀ ਦੂਰ ਹੀ ਰਹੂਗਾ। ਚੰਡੀਗੜ੍ਹ ਇੰਗਲਿਸ਼ ਵਿੱਚ ਲਿਖ ਦਾਂਗੇ ਤਾਂ ਵੀ ਉੱਥੇ ਹੀ ਰਹਿਣਾ, ਪੰਜਾਬੀ 'ਚ ਲਿਖ ਦਾਂਗੇ ਤਾਂ ਵੀ ਉੱਥੇ ਹੀ ਰਹਿਣਾ। ਤੁਹਾਨੂੰ ਸਪੈਲਿੰਗ ਆਉਂਦੇ ਆ ਜਾਂ ਨਹੀਂ ਆਉਂਦੇ, ਤੁਹਾਨੂੰ ਕੋਈ ਬੋਲੂਗਾ, ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਪਰ ਮਾਨ ਸਾਹਿਬ ਜੀ, ਸਾਡੇ ਸੀਐਮ ਸਾਹਿਬ ਜੀ, ਪੰਜਾਬ ਦੇ ਲੋਕਾਂ ਦੇ ਹਾਲ ਪੁੱਛ ਲਓ। ਤੁਸੀਂ ਚੰਡੀਗੜ੍ਹ ਦੇ ਸਪੈਲਿੰਗਾਂ ਦੀ ਗੱਲ ਕਰਦੇ ਆ, ਪੰਜਾਬ ਦੇ ਲੋਕਾਂ ਨੂੰ ਇੰਨੀ ਕੁ ਬੇਰੁਜ਼ਗਾਰੀ ਔਰ ਚਿੱਟੇ ਦੀ ਮਹਾਮਾਰੀ ਔਰ ਆ ਜਿਹੜੇ ਪੜ੍ਹ ਲਿਖ ਕੇ ਵਿਚਾਰੇ ਡਾਂਗਾਂ ਖਾਂਦੇ ਆ, ਇਹਨਾਂ ਨੂੰ ਤਾਂ ਸਹੀ ਮਾਇਨੇ ਦੇ ਵਿੱਚ ਹੁਣ ਬੇਰੁਜ਼ਗਾਰੀ ਦੇ ਸਪੈਲਿੰਗ ਨਹੀਂ ਪਾਏ ਜਾਣੇ। ਕਈਆਂ ਦੇ ਗੋਡੇ ਉੱਤਰ ਜਾਂਦੇ ਆ ਧਰਨਿਆਂ ਦੇ ਵਿੱਚ, ਕਈਆਂ ਦੇ ਮੋਢੇ ਉੱਤਰ ਜਾਂਦੇ ਆ। ਮੁੱਦੇ ਇਹ ਆ, ਚਿੱਟੇ ਦੇ ਨਾਲ ਆ 10 ਸਾਲ ਤੋਂ ਲੈ ਕੇ ਵੱਡੇ ਵੱਡੇ, ਮੈਂ ਕਹਿੰਦਾ ਇੱਥੇ ਨੌਜਵਾਨਾਂ ਦੀ ਜਿਹੜੀ ਮੌਤ ਹੋ ਰਹੀ ਆ, 10 ਸਾਲਾਂ ਤੋਂ ਲੈ ਕੇ 25-25 ਸਾਲ ਦੇ, 30-30 ਸਾਲਾਂ ਦੇ ਨਸ਼ੇ ਦੀ ਭੇਟ ਚੜ੍ਹੀ ਜਾਂਦੇ ਆ। ਮੁੱਦਾ ਮਾਨ ਸਾਹਿਬ ਇਹ ਆ, ਨਾ ਕਿ ਚੰਡੀਗੜ੍ਹ।
ਜਿਹੜਾ ਕਹਿ ਲਓ ਮੈਂ ਫਿਰ ਤੁਸੀਂ ਕੋਈ ਨਾ ਕੋਈ ਨਵਾਂ ਮੇਰੇ ਤੇ ਪਰਚਾ ਪਵਾ ਕੇ ਭਾਵੇਂ ਅੰਦਰ ਤੱਕ ਕਰਾ ਦਿਆ ਜੇ, ਪਰ ਨਹੀਂ, ਇੱਥੇ ਮੈਂ ਤੁਹਾਡਾ ਧੰਨਵਾਦ ਕਰਦਾ ਮਾਨ ਸਾਹਿਬ ਕਿ ਜਦੋਂ ਮੇਰੇ ਤੇ ਪਰਚਾ ਪਿਆ, ਪੰਜਾਬ ਦੇ ਲੋਕਾਂ ਦਾ ਬੜਾ ਧੰਨਵਾਦ, ਨਿਹੰਗ ਜਥੇਬੰਦੀਆਂ ਦਾ ਧੰਨਵਾਦ, ਭੀਮ ਆਰਮੀ ਦਾ ਧੰਨਵਾਦ, ਔਰ ਉਹਨਾਂ ਨੇ ਰੌਲਾ ਪਾਇਆ ਔਰ ਰੌਲਾ ਤੁਹਾਡੇ ਤੱਕ ਪਹੁੰਚਿਆ। ਤੁਹਾਡੇ ਅਮਰਜੀਤ ਊਧੋਵਾਲੀਆ ਦਾ ਧੰਨਵਾਦ ਕਿ ਉਹਨਾਂ ਨੇ ਗੱਲ ਤੁਹਾਡੇ ਤੱਕ ਪਹੁੰਚਾਈ ਤੇ ਤੁਸੀਂ ਉਹ ਪਰਚਾ ਮੇਰਾ ਕੈਂਸਲ ਕਰਵਾਇਆ। ਇੱਥੇ ਮੈਂ ਧੰਨਵਾਦ ਕਰਦਾ। ਪਰ ਜਿਹੜਾ ਸੱਚ ਆ, ਮੈਂ ਤੁਹਾਨੂੰ ਫੋਨ ਤੇ ਵੀ ਇਹੀ ਗੱਲ ਕਹੀ ਸੀ ਕਿ ਪੰਜਾਬ ਦੀ ਗੱਲ ਆ ਜਿਹੜੀ ਮੈਂ ਉਹ ਜ਼ਰੂਰ ਕਰੂੰਗਾ। ਮਰਨੋਂ ਮਰ ਸਕਦੇ ਆ, ਕਿਉਂਕਿ ਲੱਖਾਂ ਇੱਥੇ ਆਏ ਸਿਕੰਦਰ, ਵੇ ਸਿਕੰਦਰਾ ਤੂੰ ਵੀ ਰੁੜ੍ਹ ਜਾਣਾ। ਮੇਰੇ ਵਰਗੇ ਇੱਥੇ ਬੜੇ ਆਏ ਆ, ਹੋਰ ਜਾਂਦੇ ਰਹਿਣਗੇ, ਕੋਈ ਦਿੱਕਤ ਨਹੀਂ ਪੈਣੀ, ਪਰ ਜੋ ਗੱਲ ਉਹ ਕਰਾਂਗੇ। ਮੁੱਦਾ ਚਿੱਟੇ ਦਾ, ਨੌਜਵਾਨ ਤਬਾਹ ਹੋ ਰਹੇ ਆ। ਮਾਨ ਸਾਹਿਬ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਵਿਕਾ ਰਹੇ ਆ, ਪਰ ਤੁਹਾਡੀ ਸਰਕਾਰ ਆ, ਤੁਹਾਡੇ ਐਮਐਲਏ ਨੂੰ ਕਹੋ, ਜਿਵੇਂ ਹਲਕਾ ਜਲਾਲਾਬਾਦ ਆ ਗਿਆ, ਇਹ ਖਿੱਚ ਧੂਹ ਕਰੇ ਆਪਦੇ ਥਾਣਿਆਂ ਦੀ। ਔਰ ਕੀ ਇਹ ਜਿਹੜਾ ਕਹਿ ਲਓ ਨਸ਼ਾ ਬੰਦ ਹੋਣ ਤੇ 11-12 ਦਿਨ ਲੱਗਣੇ ਆ, ਪਰ ਪਿੰਡਾਂ ਦੇ ਵਿੱਚ ਉਹ ਬੰਦੇ ਚੱਕੇ ਜਾਂਦੇ ਆ ਜਿਹੜੇ ਗ੍ਰਾਮ ਅੱਧੇ ਗ੍ਰਾਮ ਵਾਲੇ ਆ, ਸਿਰਫ ਪਰਚੇ ਸ਼ੋਅ ਕਰਨ ਵਾਸਤੇ ਕਿ ਹਾਂ ਅਸੀਂ ਕੰਮ ਕਰ ਰਹੇ ਹਾਂ। ਜੇ ਮੁੱਦਾ ਚੱਕਣਾ, ਐਨਆਰਆਈਆਂ ਦਾ ਚੱਕੋ ਕਿ ਬੇਰੁਜ਼ਗਾਰੀ ਹੋਣ ਕਰਕੇ ਸਾਡਾ ਅੱਧਾ ਪੰਜਾਬ ਹਿੰਦੀ ਵਾਲਾ ਬਣ ਚੁੱਕਿਆ। ਸਾਡੇ ਪੰਜਾਬ ਦੇ ਵਿੱਚ ਘਰਾਂ ਦੇ ਵਿੱਚ ਕੋਠੀਆਂ ਤਾਂ ਤਗੜੀਆਂ ਪਾਈਆਂ ਕਈ, ਮੈਂ ਕਹਿੰਦਾ ਮੈਂ ਮਾਝਾ ਦੁਆਬਾ ਨਹੀਂ ਕਹੂੰਗਾ, ਕਿਉਂਕਿ ਸਾਡੇ ਪੰਜਾਬ ਦੀ ਕਿਤੇ ਨਾ ਕਿਤੇ ਆ ਕੇ ਇਹ ਵੀ ਵੰਡੀ ਪੈਂਦੀ ਆ। ਸਾਡੇ ਪੰਜਾਬ ਦੇ ਵਿੱਚ ਤਗੜੀਆਂ ਕੋਠੀਆਂ ਪਾਈਆਂ ਤੇ ਜਦੋਂ ਆਵਾਜ਼ ਮਾਰਦੇ ਆ ਸਰਦਾਰ ਜੀ, ਅੱਗੋਂ ਆਵਾਜ਼ ਆਉਂਦੀ ਆ, "ਕਿਆ ਚਾਹੀਏ?" ਉਦੋਂ ਇਹ ਮੁੱਦੇ ਆ ਸਾਡੇ, ਇਹਨਾਂ ਮੁੱਦਿਆਂ ਦੀ ਲੜਾਈ ਆ ਜਿਹੜੀ ਉਹ ਲੜਨੀ ਚਾਹੀਦੀ ਆ। ਇਹ ਯਾਦ ਰੱਖੋ ਮਾਨ ਸਾਹਿਬ ਜੀ ਕਿ ਇਹ ਜਿਹੜੀ ਲੜਾਈ ਆ ਪੰਜਾਬ ਦੇ ਲੋਕਾਂ ਵਾਸਤੇ ਲੜੀਏ। ਤੇ ਔਰ ਚੰਡੀਗੜ੍ਹ ਕੋਈ ਮੁੱਦਾ ਨਹੀਂਗਾ ਕਿ ਜਿਹੜਾ ਪ੍ਰਤਾਪ ਸਿੰਘ ਬਾਜਵਾ ਉਹ ਲਿਖ ਦੇਣ ਚੰਡੀਗੜ੍ਹ ਨੂੰ ਸਹੀ ਕਰਕੇ, ਉਹਨਾਂ ਨੂੰ ਕੋਈ ਮੈਡਲ ਮਿਲੂਗਾ? ਤੁਸੀਂ ਚੰਡੀਗੜ੍ਹ ਦੇ ਸਪੈਲਿੰਗ ਗਲਤ ਦੱਸ ਦਿੱਤੇ ਲੋਕਾਂ ਨੂੰ, ਤੁਹਾਨੂੰ ਕੋਈ ਸਜ਼ਾ ਮਿਲੀ ਆ? ਕੁਛ ਨਹੀਂ ਨਾ ਮਿਲਿਆ। ਇਸ ਕਰਕੇ ਜਿਹੜੇ ਬੰਦੇ ਚੁਣੇ ਹੋਏ ਨੁਮਾਇੰਦੇ ਆ, ਇਹਨਾਂ ਦਾ ਧਿਆਨ ਲੋਕਾਂ ਵੱਲ, 100 ਟੈਨਸ਼ਨਾਂ ਵੱਲ ਹੋ ਜਾਂਦਾ, ਜਿਵੇਂ ਤੁਹਾਡਾ ਹੋ ਗਿਆ ਤੇ ਤੁਸੀਂ ਚੰਡੀਗੜ੍ਹ ਦੇ ਸਪੈਲਿੰਗ ਹੀ ਭੁੱਲ ਗਏ। ਔਰ ਜਿਨ੍ਹਾਂ ਨੂੰ ਆਉਂਦੇ ਆ, ਉਹ ਡਾਂਗਾਂ ਖਾਈ ਜਾਂਦੇ ਆ। ਇਸ ਕਰਕੇ ਸਕੂਲਾਂ ਦੇ ਵਿੱਚ ਟੀਚਰ ਪੂਰੇ ਨਹੀਂ, ਜਿਨ੍ਹਾਂ ਨੇ ਦੱਸਣਾ ਕਿ ਚੰਡੀਗੜ੍ਹ ਐਂ ਪੈਂਦਾ, ਉਹ ਟੀਚਰ ਪੂਰੇ ਹੈ ਨਹੀਂ ਗੇ। ਇਸ ਕਰਕੇ ਮੇਰੀ ਬੇਨਤੀ ਆ ਕਿ ਤੁਸੀਂ ਆਹ ਪੰਜਾਬੀ ਦੇ ਰੌਲਿਆਂ ਦੇ ਵਿੱਚ ਨਾ ਪਾਓ। ਮੰਨਦੇ ਆ ਕਿ ਸਾਡੀ ਪੰਜਾਬੀ ਨੂੰ ਕਿਤੇ ਨਾ ਕਿਤੇ ਖਤਮ ਕੀਤਾ ਜਾ ਰਿਹਾ, ਪਰ ਜੇ ਤੁਸੀਂ ਸਕੂਲਾਂ 'ਚ ਟੀਚਰ ਪੂਰੇ ਕਰ ਦੋ ਔਰ ਹੌਸਪੀਟਲਾਂ 'ਚ ਡਾਕਟਰ ਤੇ ਮਸ਼ੀਨਾਂ ਪੂਰੀਆਂ ਕਰ ਦੋ, ਬੱਚਿਆਂ ਨੂੰ ਪੜ੍ਹਾਈ ਦੇ ਅਨੁਸਾਰ ਰੁਜ਼ਗਾਰ ਦੇ ਦਿਓ, ਤੇ ਮੈਂ ਗਰੰਟੀ ਦੇ ਨਾਲ ਕਹਿਣਾ ਕਿ ਸਾਡੀ ਮਾਂ ਬੋਲੀ ਨੂੰ, ਸਾਡੇ ਪੰਥ ਨੂੰ, ਸਾਡੇ ਲੋਕਾਂ ਨੂੰ, ਸਾਡੇ ਪੰਜਾਬ ਨੂੰ ਕੋਈ ਖਤਰਾ ਨਹੀਂ ਰਹਿਣਾ। ਪਰ ਸਾਡੇ ਕੋਲੋਂ ਆਹ ਤਿੰਨੇ ਚੀਜ਼ਾਂ ਖੋਹ ਲਈਆਂ। ਪਹਿਲੀ ਖੋਹੀ ਸਿਹਤ, ਦੂਜੀ ਖੋਹੀ ਸਿੱਖਿਆ, ਤੀਜਾ ਖੋਹਿਆ ਰੁਜ਼ਗਾਰ। ਇਹ ਤਿੰਨ ਚੀਜ਼ਾਂ ਸਾਡੇ ਕੋਲ ਹੈ ਨਹੀਂ ਗੀਆਂ। ਔਰ ਇਹ ਮੁੱਦੇ ਆ ਪੰਜਾਬ ਔਰ ਦੇਸ਼ ਦੇ। ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਫ੍ਰੀ ਦੀਆਂ ਸਹੂਲਤਾਂ ਨੂੰ ਤਿਆਗ ਦਿਓ। ਤੁਸੀਂ ਆਪਦੇ ਬੱਚਿਆਂ ਵਾਸਤੇ ਰੁਜ਼ਗਾਰ ਮੰਗ ਲਓ। 40,000 ਦੀ ਜਿਸ ਦਿਨ ਤੁਹਾਡੇ ਬੱਚੇ ਕੋਲ ਨੌਕਰੀ ਆ ਗਈ, 4000 ਰੁਪਈਆ ਬਿਜਲੀ ਬਿੱਲ ਦੇਊਗਾ, ਪਿੱਛੇ 36,000 ਦੇ ਵਿੱਚੋਂ 6000 ਦਾ ਆਟਾ, ਰਾਸ਼ਨ, ਦਾਲ ਲਿਆਊਗਾ, 30,000 ਤਾਂ ਵੀ ਉਹਦੇ ਕੋਲ ਬਚ ਜਾਣਾ। ਇਹ ਫ੍ਰੀ ਦੀਆਂ ਸਹੂਲਤਾਂ ਤੁਹਾਨੂੰ ਮਾਂਜ ਕੇ ਰੱਖਣਗੀਆਂ। ਯਾਦ ਰੱਖਿਆ ਜੇ, ਇੱਕ ਗਾਣਾ ਆਇਆ ਸੀ, "ਚੜ੍ਹੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨੀ, ਉਹ ਤੈਨੂੰ ਉਜਾੜ ਦੇਣਗੇ।" ਇਹ ਫ੍ਰੀ ਦੀਆਂ ਉਂਗਲਾਂ ਜਿਹੜੀਆਂ, ਫ੍ਰੀ ਦੀਆਂ ਸਹੂਲਤਾਂ, ਆਪਾਂ ਇਹਨਾਂ ਤੇ, ਇਹ ਤੇ ਜਿਹੜਾ ਕਹਿ ਲਓ ਡਿਪੈਂਡ ਹੋ ਗਏ ਆ ਔਰ ਆਪਣਾ ਖਾਤਮਾ ਹੋਊਗਾ। ਬਿਜਲੀ ਅੱਜ ਫ੍ਰੀ ਮਿਲ ਰਹੀ ਆ, ਕੱਲ੍ਹ ਨੂੰ ਜਿਹੜਾ ਕਹਿ ਲਓ ਬਿਜਲੀ ਜਦੋਂ ਸਾਰੀ ਦੀ ਸਾਰੀ ਘਾਟੇ 'ਚ ਜਾਂਦੀ ਰਹੀ, ਉਦੋਂ ਬਾਅਦ ਪ੍ਰਾਈਵੇਟ ਕੰਪਨੀ ਆ ਕੇ ਕੋਈ ਨਾ ਕੋਈ ਖਰੀਦੂਗੀ ਤੇ ਬਿੱਲ ਦੇਣੇ ਪੈਣੇ ਆ, ਤਗੜੇ ਦੇਣੇ ਪੈਣੇ ਆ। ਬਹੁਤ ਸਾਰੇ ਲੋਕ ਕਹਿੰਦੇ ਆ ਕਿ ਉਹੀ ਮੁੱਦੇ ਦੀ ਗੱਲ ਕਰਿਆ ਕਰ ਜਿਹੜਾ ਮੁੱਦਾ ਛੇੜਿਆ ਹੋਵੇ। ਚੰਡੀਗੜ੍ਹ ਦਾ ਮੁੱਦਾ ਹੀ ਛੇੜਿਆ ਸੀ, ਚੰਡੀਗੜ੍ਹ ਦੇ ਮੁੱਦੇ ਤੇ ਹੀ ਖਾਤਮਾ ਕਰੀ ਜਾਂਦੇ ਆ ਔਰ ਜਿਹੜੀ ਗੱਲ ਕੀਤੀ ਉਹ ਸਾਰੇ ਹੀ ਮੁੱਦੇ ਆ। ਮੈਂ ਵਿਊ ਲੈਣ ਵਾਸਤੇ, ਮੈਂ ਵਾਹ ਵਾਹ ਖੱਟਣ ਵਾਸਤੇ ਨਹੀਂ ਬੋਲਦਾ। ਮੈਨੂੰ ਪੰਜਾਬ ਦੇ ਲੋਕਾਂ ਦਾ ਕਿਤੇ ਨਾ ਕਿਤੇ, ਮੈਂ ਇਹ ਨਹੀਂ ਕਹਿੰਦਾ ਮੈਨੂੰ ਦਰਦ ਆ, ਦਰਦ ਹੈ, ਕਿਉਂਕਿ ਇਸ ਪੰਜਾਬ ਦੇ ਵਿੱਚ ਮੈਂ ਵੀ ਰਹਿਣਾ ਤੇ ਜਦੋਂ ਚੱਕੀ ਦੇ ਵਿੱਚ ਚੱਕੀਆਂ ਚੱਲਦੀਆਂ ਹੋਣ ਤਾਂ ਸਾਰੇ ਦਾਣੇ ਪੀਸੇ ਜਾਂਦੇ ਆ, ਅਸੀਂ ਵੀ ਉਹ ਦਾਣੇ ਆ। ਮੈਂ ਇੱਕ ਕੁੱਕੜ ਆਂ, ਮੈਂ ਕੁੱਕੜੂ ਕੜੂ ਕਰੀ ਜਾਨਾ, ਮੁਰਗੀ ਖਾਨੇ ਦੇ ਵਿੱਚ ਉਹਨਾਂ ਨੂੰ ਫ੍ਰੀ ਦੇ ਦਾਣੇ ਦਿੱਤੇ ਜਾ ਰਹੇ ਆ, ਉਹਨਾਂ ਨੂੰ ਫ੍ਰੀ ਦੀਆਂ ਸਹੂਲਤਾਂ ਸਾਰੇ ਐਸਸੀ ਬੀਸੀ ਜਨਰਲ ਲਾਈਆਂ ਹੋਈਆਂ ਸਾਰਿਆਂ ਨੂੰ, ਤੇ ਉਹ ਸਾਰੀਆਂ ਮੁਰਗੀਆਂ ਮੁਰਗੇ ਭੱਜ ਜਾਂਦੇ ਆ। ਪਰ ਮੈਂ ਕੁੱਕੜੂ ਕਰੂ ਕਰੀ ਜਾਂਦਾ ਕਿ ਭਾਈ ਬਾਜੋ, ਇਹਨਾਂ ਨੇ ਆਖਰ ਨੂੰ ਵੇਚਣਾ ਆਪਣਾ ਨੂੰ। ਮੱਛੀ ਪਾਲਣ ਵੀ ਤਾਂ ਖੋਲੇ ਜਾਂਦੇ, ਆਖਰ ਨੂੰ ਮੱਛੀਆਂ ਵੇਚਣੀਆਂ ਹੁੰਦੀਆਂ। ਭਾਈ ਇਹ ਰੌਲਾ ਠੀਕ ਆ, ਸਾਡੇ ਬੋਲਣ ਨਾਲ ਹੱਲ ਹੋਵੇ ਜਾਂ ਨਾ ਹੋਵੇ, ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਸਮਝ ਜ਼ਰੂਰ ਪਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।